ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਫੇਸਬੁੱਕ ਫਰੈਂਡ ਵਾਲਿਆਂ ਨੂੰ ਆਸ ਕਰਦਾ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਗੁਰਦੁਆਰਾ ਸਾਹਿਬ ਬੈਠੇ ਹਾਂ ਤੇ ਆਹ ਸਾਰੇ ਬੱਚੇ ਆਪਣੇ ਬੈਠੇ ਨੇ ਸਾਰੇ। ਤੇ ਇੱਕ ਗੱਲ ਚੰਗੀ ਗੱਲ ਮੈਨੂੰ ਇਹਨਾਂ ਦੀ ਇਹ ਬੱਚਿਆਂ ਦੀ ਇਹ ਲੱਗੀ, ਚਲੋ ਮੈਂ ਵੀ ਮੱਥਾ ਟੇਕਣ ਆਉਂਦਾ ਸ਼ਾਮ ਨੂੰ ਤੇ ਇਹ ਵੀ ਬੱਚੇ ਸੇਵਾ ਕਰਨ ਆਉਂਦੇ ਨੇ ਹਰ ਰੋਜ਼, ਪਾਠ ਸਿੱਖਦੇ ਨੇ, ਸੇਵਾ ਕਰਦੇ ਨੇ। ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੇ ਜੋ ਵੀ ਅ, ਆਪਣੇ ਸ਼ੀਸ਼ੇ ਲੱਗੇ ਨੇ, ਉੱਥੇ ਸਫਾਈ ਕਰਦੇ ਨੇ। ਬਾਬਾ ਸੀਆਂ ਸਿੰਘ ਗਿੱਲ ਝੱਲੀ ਦਾ ਜਿਹੜਾ ਸੀਸ ਆਸਣ ਆ, ਉੱਥੇ ਸਫਾਈ ਕਰਦੇ ਨੇ। ਤੇ ਬਹੁਤ ਵਧੀਆ ਮੈਨੂੰ ਇਹਨਾਂ ਬੱਚਿਆਂ ਦੀ ਗੱਲ ਲੱਗੀ ਆ। ਤੇ ਮੈਂ ਇਹੀ ਚਾਹੁੰਦਾ ਵੀ ਸਾਰੇ ਬੱਚੇ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜੋ, ਪਾਠ ਸਿੱਖੋ, ਵੱਧ ਤੋਂ ਵੱਧ ਸੇਵਾ ਕਰੋ, ਸਵੇਰੇ ਉੱਠ ਕੇ ਪਾਠ ਕਰਿਆ ਕਰੋ। ਸਕੂਲ ਦੇ ਨਾਲ, ਕੰਮ ਦੇ ਨਾਲ, ਜੇ ਕੰਮ ਵੀ ਕਰਦੇ ਹੋ ਤਾਂ ਖੇਡ ਦੇ ਨਾਲ ਨਾਲ ਤੁਸੀਂ ਆਪਦਾ ਕੁਛ ਕੁ ਸਮਾਂ ਆਪਦੇ ਗੁਰੂ ਲਈ ਬਿਤਾਓ, ਜਿਨ੍ਹਾਂ ਗੁਰੂਆਂ ਨੇ ਆਪਾਂ ਨੂੰ ਇਸ ਧਰਤੀ ਤੇ ਜਨਮ ਦਿੱਤਾ, ਜਿਨ੍ਹਾਂ ਗੁਰੂਆਂ ਕਰਕੇ ਆਪਾਂ ਇੱਥੇ ਆਏ ਹਾਂ, ਗੁਰਬਾਣੀ ਪੜ੍ਹਨ ਲਈ ਆਏ ਹਾਂ। ਆਪਾਂ ਗੁਰਬਾਣੀ ਦੇ ਨਾਲ ਵੀ ਜੁੜਨਾ ਚਾਹੀਦਾ। ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ ਤਾਂ ਜੋ ਵੱਧ ਤੋਂ ਵੱਧ ਬੱਚੇ ਗੁਰੂ ਵਾਲੇ ਸਿੱਖ ਬਣ ਸਕਣ। ਦੇਖੋ, ਸਿੱਖ ਤਾਂ ਹੀ ਬਣਨਗੇ ਜੇ ਉਹ ਗੁਰੂ ਬੰਨੀ ਪ੍ਰਤੀ ਉਹਨਾਂ ਨੂੰ ਚਾਹਨਾ ਹੋਊਗੀ। ਹੁਣ ਆਹ ਸਾਰੇ ਬੱਚੇ ਨੇ, ਇਹ ਪਾਠ ਵੀ ਕਰਦੇ ਨੇ। ਆਹ ਬੱਚਾ ਮੁੰਡਾ ਕੀਰਤਨ ਕਰਦਾ, ਆਹ ਮੁੰਡਾ ਕੀਰਤਨ ਵੀ ਕਰਦਾ, ਗੱਤਕਾ ਵੀ ਗੱਤਕਾ ਵੀ ਖੇਡਦਾ ਨਾ, ਇਹ ਗੱਤਕਾ ਵੀ ਖੇਡਦਾ ਮੁੰਡਾ। ਬਹੁਤ ਵਧੀਆ ਗੱਲ ਆ। ਸਿੱਖੋ, ਸਿੱਖਣ ਨਾਲ ਹੀ ਸਭ ਕੁਝ ਮਿਲਣਾ। ਜੇ ਆਪਾਂ ਕੁਝ ਸਿੱਖਾਂਗੇ, ਜੇ ਆਪਾਂ ਪਾਠ ਸਿੱਖਾਂਗੇ, ਤਾਂ ਹੀ ਆਪਾਂ ਨੂੰ ਪਤਾ ਲੱਗੂ ਵੀ ਆਪਣੇ ਸਾਡੇ ਗੁਰੂ ਕੀ ਹੋਏ ਨੇ, ਸਾਡੇ ਗੁਰੂਆਂ ਦੇ ਵੀ ਦੀਆਂ ਕੀ ਕੁਰਬਾਨੀਆਂ ਨੇ। ਜੇ ਹੁਣ ਆਪਾਂ ਨੂੰ ਇਹੀ ਨਹੀਂ ਪਤਾ ਹੋਊਗਾ ਆਪਣੇ ਬੱਚਿਆਂ ਨੂੰ ਵੀ ਗੁਰੂਆਂ ਦੀ ਕੀ ਕੁਰਬਾਨੀਆਂ ਨੇ, ਆਪਾਂ ਨੂੰ ਫਿਰ ਕੀ ਫਾਇਦਾ ਇਸ ਦੁਨੀਆ ਤੇ ਆਏ ਦਾ? ਇਸ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਗੁਰਦੁਆਰਾ ਸਾਹਿਬ ਆਈਏ, ਪਾਠ ਸਿੱਖੀਏ ਤੇ ਆਪਦੇ ਧਰਮ ਪ੍ਰਤੀ ਚਾਹਵਾਨ ਹੋਈਏ ਤੇ ਪਤਾ ਲੱਗ ਸਕੇ ਵੀ ਸਾਡੇ ਗੁਰੂਆਂ ਨੇ, ਸਾਡੇ ਜਿਹੜੇ ਛੋਟੇ ਛੋਟੇ ਬੱਚਿਆਂ ਨੇ ਸਾਡੇ ਲਈ ਕੀ ਕੁਰਬਾਨੀਆਂ ਕੀਤੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।